ਬਹੁਤ ਹੀ ਗੰਭੀਰ ਤੇ ਸਾਡੀਆਂ ਧਾਰਮਿਕ ਭਾਵਨਾਵਾਂ ਨਾਲ ਜੁੜੇ ਮੁੱਦੇ ਦਾ ਸਰਕਾਰ ਦਾ ਉਹਦੇ ਵੱਲ ਧਿਆਨ ਦੇਣਾ ਚਾਹੁੰਦਾ ਸਰ ਆਉਣ ਵਾਲੀ 15 ਦਸੰਬਰ ਤੋਂ ਲੈ ਕੇ ਇੱਕ 10 ਦਿਨ ਦੇ ਅੰਦਰ ਉਹ ਐਸੇ ਇਤਿਹਾਸਿਕ ਦਿਨ ਹੈ ਜਦੋਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰੇ ਸਹਬਜ਼ਾਦੇ ਸ਼ਹੀਦ ਹੋ ਗਏ ਉਹਨਾਂ ਦੇ ਮਾਤਾ ਜੀ ਸ਼ਹੀਦ ਹੋ ਗਏ ਔਰ 2022 ਚ ਮਾਨਯੋਗ ਪ੍ਰਧਾਨ ਮੰਤਰੀ ਜੀ ਔਰ ਸਰਕਾਰ ਨੇ ਇੱਕ ਫੈਸਲਾ ਲਿਆ ਸੀ ਕਿ ਛੋਟੇ ਸਹਬਜ਼ਾਦੇ ਜਿਹੜੇ 7 ਸਾਲ ਔਰ 9 ਸਾਲ ਦੇ ਬਾਬਾ ਫਤਿਹ ਸਿੰਘ ਜੀ ਬਾਬਾ ਜੋਰਾਵਰ ਸਿੰਘ ਸ਼ਹੀਦ ਹੋਏ ਉਹਨਾਂ ਦੇ ਨਾਂ ਤੇ ਵੀਰ ਬਾਲਤਵਸ ਮਨਾਉਣ ਦਾ ਫੈਸਲਾ ਭਾਰਤ ਸਰਕਾਰ ਨੇ ਲਿਆ ਸੀ ਜਿਹਦਾ ਅਸੀਂ ਸਵਾਗਤ ਕਰਦੇ ਆਂ ਲੇਕਿਨ ਸਾਡੀਆਂ ਧਾਰਮਿਕ ਜਿਹੜੀਆਂ ਭਾਵਨਾਵਾਂ ਜਿਹੜਾ ਸਾਡਾ ਧਾਰਮਿਕ ਪਰੰਪਰਾਵਾਂ ਜਿਹੜੀ ਸਾਡੀ ਧਾਰਮਿਕ ਮਰਿਆਦਾ ਉਹ ਉਹਨਾਂ ਨੂੰ ਬਾਲ ਨਹੀਂ ਮੰਨਦੇ ਸਰ ਸਰ ਮੈਂ ਤੁਹਾਡੇ ਸਾਹਮਣੇ ਮੈਂ ਭਾਰਤ ਸਰਕਾਰ ਨੂੰ ਮਾਣਯੋਗ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਬਾਬਾ ਫਤਿਹ ਸਿੰਘ ਬਾਬਾ ਜੋਰਾਵਰ ਸਿੰਘ ਸਾਡੇ ਲਈ ਬਾਲ ਨਹੀਂ ਹੈ ਇਹ ਬਾਬੇ ਆ ਇਸ ਕਰਕੇ ਵੀਰ ਬਾਲਦਵਸ ਜਿਹੜਾ ਆ ਉਹਦਾ ਨਾਂ ਬਦਲ ਕੇ ਸਹਬਜ਼ਾਦੇ ਸ਼ਹਾਦਤ ਦਿਵਸ ਹੋਣਾ ਚਾਹੀਦਾ ਔਰ ਇਹ ਪੂਰੀ ਦੁਨੀਆ 'ਚ ਇੱਕ ਮੈਸੇਜ ਆਵੇ ਸੋ ਮੇਰੀ ਬੇਨਤੀ ਆ ਸਾਡੀਆਂ ਭਾਵਨਾਵਾਂ ਸਾਡੀ ਧਾਰਮਿਕ ਕਾਸਤਾ ਨੂੰ ਧਿਆਨ 'ਚ ਰੱਖੇ ਔਰ ਪ੍ਰਧਾਨ ਮੰਤਰੀ ਜੀ ਵੀਰ ਬਾਲਦਵਸ ਦੇ ਥਾਂ ਤੇ ਸਹਬਜ਼ਾਦੇ ਸ਼ਹਾਦਤ ਦਿਵਸ ਜਿਹੜਾ